ਆਮ ਆਦਮੀ ਪਾਰਟੀ ਦੇ ਸਮੂਹ ਆਗੂਆਂ ਅਤੇ ਵਰਕਰਾਂ ਵੱਲੋਂ ਆਮ ਆਦਮੀ ਪਾਰਟੀ ਦੇ ਸੀਨੀਅਰ ਲੀਡਰ ਅਤੇ ਮਲੌਦ ਮਾਰਕੀਟ ਕਮੇਟੀ ਦੇ ਚੇਅਰਮੈਨ ਕਰਨ ਸਿਓੜਾ ਦੀ ਅਗਵਾਈ ਹੇਠ ਮਲੌਦ ਦੇ ਮੇਨ ਬਾਜ਼ਾਰ ਵਿੱਚ ਬਾਵਾ ਹੈਨਰੀ ਦਾ ਪੁਤਲਾ ਫੂਕਿਆ ਗਿਆ। ਇਸ ਸਮੇਂ ਜਿੱਥੇ ਵੱਡੀ ਗਿਣਤੀ ਵਿੱਚ ਪਾਰਟੀ ਦੇ ਵੱਖ-ਵੱਖ ਅਹੁਦੇਦਾਰ ਸਾਹਿਬਾਨ ਅਤੇ ਵਰਕਰ ਸਾਹਿਬਾਨ ਹਾਜ਼ਰ ਸਨ।
ਪਹਿਲਾਂ ਤਾਂ ਵੱਖ-ਵੱਖ ਚੈਨਲਾਂ ਤੋਂ ਆਏ ਸਾਰੇ ਮੀਡੀਆ ਦਾ ਮੈਂ ਆਮ ਆਦਮੀ ਪਾਰਟੀ ਵੱਲੋਂ ਤੁਹਾਡਾ ਇੱਥੇ ਪਹੁੰਚਣ ਤੇ ਹਾਰਦਿਕ ਸਵਾਗਤ ਕਰਦਾ ਔਰ ਧੰਨਵਾਦ ਕਰਦਾ ਕਿ ਤੁਹਾਡੇ ਜਰੀਏ ਜਿਹੜਾ ਸਾਡਾ ਅੱਜ ਦਾ ਇਹ ਰੋਸ ਹੈ, ਉਹ ਸਾਰੇ ਇਲਾਕੇ 'ਚ, ਹਲਕੇ ਦੇ ਵਿੱਚ ਜਾਵੇ। ਆਪਾਂ ਨੂੰ ਪਤਾ ਹੈ ਕਿ ਵਿਧਾਨ ਸਭਾ ਦਾ ਸੈਸ਼ਨ ਚੱਲ ਰਿਹਾ, ਉਸ ਦੇ ਵਿੱਚ ਸਾਡੇ ਮਾਨਯੋਗ ਇੰਜੀਨੀਅਰ ਮਨਵਿੰਦਰ ਸਿੰਘ ਜੀ ਗਿਆਸਪੁਰਾ, ਐਮਐਲਏ ਹਲਕਾ ਪੈਲ, ਜੋ ਕਿ ਸਾਡੇ ਹਲਕੇ ਦੀ ਨੁਮਾਇੰਦਗੀ ਕਰਦੇ ਨੇ, ਬੜੇ ਜੁਝਾਰੂ ਆਗੂ ਨੇ। ਹਮੇਸ਼ਾ ਉਹਨਾਂ ਨੇ ਦਲਿਤ ਵਰਗ ਦੀ ਜਿੱਥੇ ਗੱਲ ਕੀਤੀ ਹੈ, ਉੱਥੇ ਸਾਰੇ ਵਰਗਾਂ ਨੂੰ ਨਾਲ ਲੈ ਕੇ ਚੱਲਦੇ ਨੇ। ਕੱਲ ਜਦੋਂ ਸੈਸ਼ਨ ਚੱਲ ਰਿਹਾ ਸੀ ਤਾਂ ਬੜੀ ਮੰਦਭਾਗੀ ਭਾਸ਼ਾ, ਮਾੜੀ ਭਾਸ਼ਾ ਜਿਹਨੂੰ ਕਹਿ ਲਈਏ, ਸ਼ਬਦਾਵਲੀ ਉੱਥੇ ਬਾਬਾ ਹੈਨਰੀ ਨੇ ਉਹਨਾਂ ਦੇ ਲਈ ਵਰਤੀ, ਜਿਸ ਦੇ ਰੋਸ ਵਜੋਂ ਉਸ ਦਾ ਅੱਜ ਅਸੀਂ ਇਹ ਜਿਹੜਾ ਪੁਤਲਾ ਬਾਬਾ ਹੈਨਰੀ ਦਾ ਸਾੜ ਰਹੇ ਹਾਂ। ਔਰ ਇਹੋ ਜਿਹੇ ਹੰਕਾਰੀ ਬੰਦੇ ਜਿਹੜੇ ਸਾਡੇ ਐਸਸੀ ਵਰਗ ਦੇ ਵਿੱਚੋਂ ਚੁਣੇ ਹੋਏ ਨੁਮਾਇੰਦਿਆਂ ਨੂੰ ਟਿੱਚ ਨਹੀਂ ਜਾਣਦੇ ਔਰ ਉਹਨਾਂ ਤੋਂ ਬਰਦਾਸ਼ਤ ਨਹੀਂ ਹੋ ਰਿਹਾ ਕਿ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਇਹਦੇ ਗਰੀਬ ਪਰਿਵਾਰਾਂ ਦੇ ਵਿੱਚੋਂ ਉੱਠ ਕੇ ਜਿਹੜੇ ਨੁਮਾਇੰਦੇ ਨੇ, ਉਹ ਹਲਕੇ ਦੀ ਨੁਮਾਇੰਦਗੀ ਕਰਦੇ ਨੇ। ਕਿਸੇ ਨੂੰ ਕੁਝ ਕਹਿ ਰਹੇ ਨੇ, ਕਿਸੇ ਨੂੰ ਮਟੀਰੀਅਲ ਦੱਸ ਰਹੇ ਨੇ, ਕਿਸੇ ਨੂੰ ਮੋਬਾਈਲ ਠੀਕ ਕਰਦਾ ਆ ਕੇ ਇੱਥੇ ਲੱਗ ਗਿਆ ਕਰ ਰਹੇ ਨੇ, ਜਦ ਕਿ ਆਮ ਆਦਮੀ ਪਾਰਟੀ ਨੇ ਜੋ ਤਿੰਨ ਸਾਲਾਂ 'ਚ ਕੀਤਾ, ਇਹ ਸੱਤਰ ਸਾਲਾਂ 'ਚ ਪਾਰਟੀਆਂ ਨਹੀਂ ਕਰ ਸਕੀਆਂ। ਆਪਾਂ ਨੂੰ ਪਤਾ ਹੈ ਕਿ ਪਹਿਲਾਂ ਛੇ ਸੌ ਯੂਨਿਟ ਬਿਜਲੀ ਮਾਫ ਕੀਤੀ, ਹੁਣ ਦਸ ਲੱਖ ਦਾ ਬੀਮਾ ਹਰ ਇੱਕ ਵਰਗ ਨੂੰ ਫ੍ਰੀ। ਸਿਰਫ ਤੁਸੀਂ ਜਿਸ ਦਿਨ ਕਾਰਡ ਬਣ ਗਏ, ਹੈਲਥ ਕਾਰਡ ਲੈ ਕੇ ਮੁੱਖ ਮੰਤਰੀ ਸਾਹਿਬ ਦਾ ਜਾਣਾ ਹਸਪਤਾਲ ਦੇ ਵਿੱਚ। ਪ੍ਰਮਾਤਮਾ ਕਰੇ ਆਪਾਂ ਨੂੰ ਕੋਈ ਬਿਮਾਰੀ ਨਾ ਹੋਵੇ, ਪਰ ਜੇ ਕੋਈ ਆਪਣਾ ਬਿਮਾਰ ਪੀੜਤ ਬੰਦਾ ਜਾਂਦਾ ਤਾਂ ਉਸ ਦਾ ਕੋਈ ਪੈਸਾ ਨਹੀਂ ਲੱਗਣਾ, ਕਾਰਡ ਦਿਖਾ ਕੇ ਦਸ ਲੱਖ ਦਾ ਇਲਾਜ ਫ੍ਰੀ ਹੋਵੇਗਾ। ਇਸ ਤਰ੍ਹਾਂ ਦੇ ਕੰਮ ਕਰਨ ਵਾਲੀ ਪਾਰਟੀ ਨੂੰ, ਕਿਉਂਕਿ ਇਹ ਜਿਹੜੇ ਰਜਵਾੜਾ ਸ਼ਾਹੀ ਲੋਕ ਨੇ, ਪੁਰਾਣੀਆਂ ਪਾਰਟੀਆਂ ਨੇ ਸਹਿੰਦੀਆਂ ਨਹੀਂ, ਬਰਦਾਸ਼ਤ ਨਹੀਂ ਕਰਦੀਆਂ। ਇਹ ਕੰਮ ਕਿਉਂ ਕਰ ਰਹੀਆਂ ਨੇ? ਕਿਉਂਕਿ ਇਹਨਾਂ ਨੂੰ ਪਤਾ ਆਉਣ ਵਾਲੇ ਸਮੇਂ 'ਚ ਇਹਨਾਂ ਦੀ ਕੋਈ ਜਗ੍ਹਾ ਨਹੀਂ, ਕੋਈ ਥਾਂ ਨਹੀਂ। ਇਹ ਇੱਥੇ ਹੀ ਆ, ਤੁਸੀਂ ਯਾਦ ਰੱਖਿਓ, ਦੋ ਹਜ਼ਾਰ ਸਤਾਈ 'ਚ ਲੱਭਣੇ ਨਹੀਂ। ਇਹ ਕਹਿੰਦੇ ਨੇ ਬਾਨਵੇਂ ਸੀਟਾਂ ਲੋਕਾਂ ਨੇ ਬਦਲਾਅ ਲਈ ਪਾਈਆਂ। ਬਦਲਾਅ ਐਡਾ ਵੱਡਾ ਹੋਰ ਡੂਢ ਸਾਲ ਰਹਿੰਦਾ ਹਲੇ ਆ ਰਿਹਾ ਕਿ ਮੈਨੂੰ ਤਾਂ ਲੱਗਦਾ ਇਹਨਾਂ ਨੂੰ ਸੀਟ ਹੀ ਨਹੀਂ ਕੋਈ ਆਉਣੀ। ਇਹੋ ਜਿਹੇ ਹਾਲਾਤਾਂ ਦੇ ਵਿੱਚ ਇਹ ਗੁਜ਼ਰ ਰਹੇ ਨੇ। ਸਿਰਫ ਇਹ ਵਿਰੋਧਤਾ ਲਈ ਵਿਰੋਧਤਾ ਕਰ ਰਹੇ ਨੇ, ਇਹਨਾਂ ਦੇ ਪੱਲੇ ਕੁਝ ਨਹੀਂ, ਇਹਨਾਂ ਦਾ ਕੋਈ ਮੁੱਦਾ ਨਹੀਂ। ਅੱਜ ਅਸੀਂ ਬਾਬਾ ਹੈਨਰੀ ਦੀ ਪੁਰ ਸ਼ਬਦ ਜ਼ੋਰ ਸ਼ਬਦਾਂ ਵਿੱਚ ਨਿੰਦਿਆ ਕਰਦੇ ਹਾਂ, ਉਹਦਾ ਪੁਤਲਾ ਫੂਕਦੇ ਹਾਂ ਔਰ ਕਾਂਗਰਸ ਪਾਰਟੀ ਜੋ ਕਿ ਰਜਵਾੜਿਆਂ ਦੀ ਪਾਰਟੀ ਹੈ, ਇਹ ਜਿਹੜਾ ਜਲੰਧਰ ਤੋਂ ਐਮਐਲਏ ਬਣਿਆ, ਇਹ ਹੰਕਾਰੀ ਐਮਐਲਏ ਆ। ਇਸ ਨੇ ਸਾਡੇ ਐਮਐਲਏ ਸਾਹਿਬ ਨੂੰ ਜਿਹੜੀ ਮੰਦੀ ਸ਼ਬਦਾਵਲੀ ਵਰਤੀ ਆ, ਉਹਦੇ ਵਿਰੋਧ 'ਚ ਜਿੱਥੇ ਅੱਜ ਅਸੀਂ ਇਹ ਪ੍ਰੋਟੈਸਟ ਕਰ ਰਹੇ ਹਾਂ, ਉੱਥੇ ਇਸ ਹੰਕਾਰੀ ਦਾ ਅਸੀਂ ਜਿਹੜਾ ਪੁਤਲਾ ਹੁਣੇ ਹੁਣੇ ਸਾਡੇ ਆਮ ਆਦਮੀ ਪਾਰਟੀ ਦੇ ਜਿੰਨੇ ਵੀ ਵਲੰਟੀਅਰ ਆਏ ਨੇ, ਇਹਨੂੰ ਸਾੜ ਰਹੇ ਹਾਂ।
ਪ੍ਰਧਾਨ ਜੀ, ਗੱਲ ਕਰਦੇ ਆ ਮੌਜੂਦਾ ਸਰਕਾਰ ਦੇ ਐਮਐਲਏ ਦੇ ਉੱਪਰ ਟਿੱਪਣੀ ਕੀਤੀ ਗਈ ਹੈ ਭੱਦੀ ਸ਼ਬਦਾਵਲੀ ਦੀ, ਤੇ ਮੌਜੂਦਾ ਸਰਕਾਰ ਵੱਲੋਂ ਕੀ ਕੀਤਾ ਜਾ ਰਿਹਾ? ਜੇ ਮੌਜੂਦਾ ਸਰਕਾਰ ਦੇ ਨੁਮਾਇੰਦਿਆਂ ਦੀ ਆਪਣੀ ਲੜਾਈ ਦੇ ਵਿੱਚ ਵੀ ਪੁਤਲੇ ਫੂਕਣੇ ਪੈਣਗੇ ਤਾਂ ਅੱਗੇ ਦੇ ਹਾਲਾਤ ਕੀ ਹੋਣਗੇ?
ਦੇਖੋ, ਇਹ ਸਾਨੂੰ ਕਿਸੇ ਨੇ ਨਹੀਂ ਕੋਈ ਕਿਹਾ ਵੀ ਕੋਈ ਪੁਤਲਾ ਫੂਕੋ। ਇਹ ਸਾਡਾ ਆਪਣਾ ਰੋਹ ਆ, ਆਪਣਾ ਪ੍ਰੋਟੈਸਟ ਆ। ਸਾਡੇ ਐਮਐਲਏ ਦੇ ਨਾਲ ਅਸੀਂ ਸਾਰੇ ਹਮਦਰਦੀ ਰੱਖਦੇ ਆ। ਉਹਨਾਂ ਨੇ ਜਿਹੜੀ ਸਾਡੀ ਬਾਗਡੋਰ ਸੰਭਾਲੀ, ਹਲਕਾ ਪੈਲ ਦੀ ਨਹੀਂ, ਜੁਝਾਰੂ ਲੀਡਰ ਨੇ, ਇਨਕਲਾਬੀ ਲੀਡਰ ਨੇ, ਪੰਥਕ ਏਜੰਡਾ ਉਹਨਾਂ ਦਾ, ਹਰ ਵਰਗ ਨੂੰ ਨਾਲ ਲੈ ਕੇ ਚੱਲਦੇ ਨੇ। ਇਹੋ ਜਿਹੇ ਜੁਝਾਰੂ ਨੂੰ ਜੇ ਕੋਈ ਮਾੜਾ ਸ਼ਬਦ ਬੋਲੂਗਾ, ਉਹ ਅਸੀਂ ਕਦੇ ਵੀ ਬਰਦਾਸ਼ਤ ਨਹੀਂ ਕਰਾਂਗੇ।
ਪਾਰਟੀ ਲੈਵਲ ਤੇ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਪਾਰਟੀ ਲੈਵਲ ਤੇ ਅਸੀਂ ਆਪਣੀ ਜਿਹੜੀ ਸਾਡੀ ਸਰਕਾਰ ਆ, ਉਹਦੇ ਵੀ ਨੋਟਿਸ 'ਚ ਲਿਆਂਦਾ ਔਰ ਅਸੀਂ ਚਾਹੁੰਦੇ ਆ ਕਿ ਇਹੋ ਜਿਹੇ ਬੰਦਿਆਂ ਨੂੰ, ਇਹੋ ਜਿਹੇ ਮਾੜੇ ਅਨਸਰਾਂ ਨੂੰ ਨੱਥ ਪਾਈ ਜਾਵੇ ਤਾਂ ਕਿ ਅੱਗੇ ਤੋਂ ਕੋਈ ਇਸ ਤਰ੍ਹਾਂ ਦੀ ਕੋਈ ਗੱਲਬਾਤ ਨਾ ਕਰੇ।
ਹੈਨਰੀ ਸਾਹਿਬ ਦਾ ਇੱਥੇ ਪੁਤਲਾ ਫੂਕਿਆ ਗਿਆ, ਕੀ ਕਾਰਨ ਹੈ ਮਲੌਦ ਦੇ ਵਿੱਚ?
ਅੱਜ ਕਾਂਗਰਸ ਪਾਰਟੀ ਦੇ ਇੱਕ ਹੰਕਾਰੀ ਐਮਐਲਏ, ਜਿਹਨੇ ਕੱਲ ਵਿਧਾਨ ਸਭਾ ਦੇ ਪਵਿੱਤਰ ਸਦਨ ਦੇ ਵਿੱਚ ਅਪਸ਼ਬਦ ਬੋਲੇ ਨੇ, ਗਾਲ ਕੱਢ ਕੇ ਹਲਕਾ ਪਾਇਲ ਤੋਂ ਇੰਜੀਨੀਅਰ ਮਨਵਿੰਦਰ ਸਿੰਘ ਗਿਆਸਪੁਰਾ ਵਿਧਾਇਕ ਨੇ, ਜੋ ਜਿਨ੍ਹਾਂ ਦਾ ਸਿੱਖੀ ਸਰੂਪ ਆ ਪਹਿਲੀ ਗੱਲ ਤਾਂ, ਦੂਜਾ ਉਹ ਐਸਆਰੀ ਐਸਸੀ ਭਾਈਚਾਰੇ ਨੂੰ ਬਿਲੋਂਗ ਕਰਦੇ ਨੇ। ਇਹਨਾਂ ਦੋਨਾਂ ਗੱਲਾਂ ਨੂੰ ਲੈ ਕੇ ਉਹਨਾਂ ਨੇ ਇੱਕ ਹੰਕਾਰ ਦੀ ਆਪਣੇ ਪਿਓ ਤੋਂ ਜੋ ਕੁਝ ਉਹਨਾਂ ਨੇ ਵਿਰਾਸਤ ਦੇ ਵਿੱਚ ਸਿੱਖਿਆ, ਉਹ ਉੱਥੇ ਝਲਕ ਇੱਕ ਦਿੱਤੀ ਆ। ਕਾਂਗਰਸ ਪਾਰਟੀ ਦੀ ਜਿਹੜੀ ਸੋਚ ਆ ਦਲਿਤਾਂ ਨੂੰ ਲੈ ਕੇ, ਸਿੱਖਾਂ ਨੂੰ ਲੈ ਕੇ, ਉਹ ਫਿਰ ਤੋਂ ਜੱਗ ਜ਼ਾਹਰ ਹੋਈ ਆ। ਉਹਦਾ ਸਬੂਤ ਅਵਤਾਰ ਬਾਬਾ ਹੈਨਰੀ ਨੇ ਜੋ ਪੇਸ਼ ਕੀਤਾ ਹੈ ਵਿਧਾਨ ਸਭਾ ਦੇ, ਉਸ ਦੇ ਵਿਰੋਧ ਦੇ ਵਿੱਚ ਅੱਜ ਬਲੌਦ ਸ਼ਹਿਰ ਦੇ ਵਿੱਚ ਸਾਰੇ ਵਰਕਰਾਂ ਵੱਲੋਂ, ਆਮ ਲੋਕਾਂ ਦੇ ਵੱਲੋਂ ਬਾਬਾ ਹੈਨਰੀ ਦਾ ਪੁਤਲਾ ਫੂਕਿਆ ਗਿਆ।